ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਹਾਂਜੀ, ਤੇ ਅੱਜ ਚੱਲਦੇ ਹਾਂ ਅਸੀਂ Angel Shivam ਵਾਲੀ ਸਾਈਡ। ਉਹਨਾਂ ਦੇ ਘਰ ਵੀ ਫੰਕਸ਼ਨ ਹੈ, ਪਤਾ ਨਹੀਂ ਘਰ 'ਚ ਹੈ ਜਾਂ ਕਿੱਥੇ ਹੈ, ਕਿਤੇ ਨਰੂਲਿਆਂ ਦੀ ਤਰ੍ਹਾਂ ਦੁਬਾਰਾ ਐਨੀਵਰਸਰੀ ਵਿਆਹ ਦੀ ਤਰ੍ਹਾਂ ਨਾ ਮਨਾਈ ਜਾ ਰਹੇ ਹੁਣ, ਉਹ ਵੀ ਮਹਿੰਦੀਆਂ ਲਵਾ ਰਹੀ ਸੀ। ਚਲੋ ਆਪਾਂ ਦੇਖਦੇ ਹਾਂ ਅੱਜ।
ਨਾ ਦਵਾਈ ਖਾਧੀ ਹੈ ਕਿ ਸੁੱਤੀ ਰਵਾਂ, ਪਰ ਤਿਆਰੀਆਂ ਕਰਨੀਆਂ ਬਹੁਤ ਜ਼ਰੂਰੀ ਹੈਗੀਆਂ ਵਾ। ਤੇ ਤੁਸੀਂ ਬਸ ਵਲੌਗ ਨਾਲ ਐਂਡ ਤੱਕ ਜੁੜੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਤੁਹਾਨੂੰ ਦੱਸਾਂਗੇ ਕਿਹੜੀਆਂ ਕਿਹੜੀਆਂ ਤਿਆਰੀਆਂ ਕਰ ਰਹੇ ਆ। ਚਲੋ ਉੱਠੋ ਫਿਰ, ਹੁਣ ਜਾਣਾ। ਮੈਂ ਵੈਸੇ ਹਲੇ ਰੈਡੀ ਹੋਣਾ। ਬ੍ਰੇਕਫਾਸਟ 'ਚ ਕੀ ਖਾਣਾ ਫਿਰ? ਬ੍ਰੈਡ ਦੇ ਦਾਂ ਤੁਹਾਨੂੰ?
ਬ੍ਰੈਡ ਟੋਸਟ ਦੇ।
ਤੇ ਇਹਨਾਂ ਨੂੰ ਮੈਂ ਬ੍ਰੈਡ ਟੋਸਟ ਦੇਣ ਲੱਗੀ ਆ, ਮੈਂ ਖਿਚੜੀ ਖਾਊਂਗੀ ਅੱਜ। ਤੇ ਸਭ ਤੋਂ ਪਹਿਲਾਂ ਆਪਾਂ ਬ੍ਰੇਕਫਾਸਟ ਕਰਦੇ ਆ, ਫਿਰ ਮੈਂ ਰੈਡੀ ਹੁੰਨੀ ਆ, ਫਿਰ ਆਪਾਂ ਚੱਲਦੇ ਆ। ਠੀਕ ਹੈ?
ਵਲੋਗ ਬੜੇ ਚਿਰਾਂ ਬਾਅਦ ਆਉਂਦੇ ਆ, ਕਿਉਂਕਿ ਕਿਚਨ ਵਾਲੇ ਵਲੋਗ 'ਚ ਆਪਾਂ ਬਿਜ਼ੀ ਸੀ।
ਆਹੋ, ਕਿਚਨ ਵਾਲੇ ਚੈਨਲ 'ਤੇ ਤੁਸੀਂ ਦੇਖਿਓ।
ਤੇ ਹੁਣ ਆਪਾਂ ਇੱਥੇ ਵੀ ਰੈਗੂਲਰ ਹੋਣਾ ਵਾ ਤੇ ਬਹੁਤ ਜਲਦੀ ਤੁਹਾਨੂੰ ਇੱਕ ਸਰਪ੍ਰਾਈਜ਼ ਵੀ ਦਵਾਂਗੇ।
ਸਰਪ੍ਰਾਈਜ਼ ਦੇਣਾ ਹੈ ਹੁਣ ਇਹਨੇ ਕਿਹੜਾ ਨਵਾਂ ਸੱਪ ਕੱਢਣਾ ਏ ਕਿਤੇ ਤਾਂ। ਵਧਾਈਆਂ ਬੀਬੀ ਤੈਨੂੰ ਵਧਾਈਆਂ ਜੀ, ਉਹੀ ਲੱਗ ਰਿਹਾ। ਕਹਿੰਦਾ ਬਲੌਗ ਬਹੁਤ ਟਾਈਮ ਬਾਅਦ ਹੈ। ਉਹ ਜਿਹੜੇ ਕਿਚਨ 'ਚ ਕੀ ਕਰਦੇ ਰਹਿੰਦੇ, ਉਹ ਵੀ ਤਾਂ ਬਲੌਗ ਹੀ ਹੈ ਕਿਸਮ ਦਾ। ਟੁੱਟੀਆਂ ਭੱਜੀਆਂ ਘਿਸੀਆਂ ਪਿੱਟੀਆਂ ਰੈਸਪੀਆਂ ਬਣਾ ਬਣਾ ਕੇ ਲੋਕਾਂ ਨੂੰ ਦਿਖਾਉਂਦੇ ਰਹਿੰਦੇ ਆ। ਅੱਜ Angel ਨੇ ਬਣਾਤਾ, ਜਦ ਕਿ Angel ਦਾ ਵਿੱਚ ਕੋਈ ਕੰਟਰੀਬਿਊਟ ਨਹੀਂ ਹੁੰਦਾ, ਉਹ ਸਾਰਾ ਸ਼ਿਵਮ ਦਾ ਹੁੰਦਾ। ਲੇਕਿਨ ਚੈਨਲ ਦਾ ਨਾਮ Angel Kitchen, ਔਰ Angel ਨੂੰ ਰੈਸਪੀ ਜਾਂ ਕਿਚਨ ਦੇ ਨਾਮ ਤੇ ਇੱਕ ਪਿਆਜ਼ ਵੀ ਸਿੱਧੀ ਤਰ੍ਹਾਂ ਕੱਟਣਾ ਨਹੀਂ ਆਉਂਦਾ।
भाईजान कुछ ज्यादा नहीं हो गया ये? मतलब कुछ।
ਔਰ ਭਰਾਵਾ ਸਾਰਾ ਦਿਨ ਬੈੱਡ ਤੇ ਬੈਠਾ ਰਹਿਣਾ, ਕੋਈ ਕੰਮ ਕਾਰ ਕਰ ਲਿਆ ਕਰ। ਜਦੋਂ ਦੇਖੋ ਲੰਮਾ ਹੀ ਪਿਆ ਰਹੂਗਾ।
ਮੈਂ ਅਪਾਇੰਟਮੈਂਟ ਬੁੱਕ ਕੀਤੀ ਹੈ ਤੇ ਅਪਾਇੰਟਮੈਂਟ ਮੈਨੂੰ ਇੱਕ ਡੇਢ ਘੰਟੇ ਬਾਅਦ ਦੀ ਮਿਲੀ ਹੈ। ਮੈਂ ਹੋ ਚੁੱਕੀ ਸੀਗੀ ਰੈਡੀ ਸਲੂਨ ਜਾਣ ਵਾਸਤੇ, ਇੱਕ ਡੇਢ ਘੰਟਾ ਵੀ ਹੋ ਗਿਆ ਸੀ ਤੇ ਹੁਣ ਸਾਡੀ ਅਪਾਇੰਟਮੈਂਟ ਤੇ ਜਾਂਦੇ ਸਾਡੀ ਵਾਰੀ ਆ ਜਾਊਗੀ। ਤੇ ਦਿਵਿਆ ਤੇ ਮੈਂ ਚੱਲਿਆ ਸੀ, ਉਹ ਕਹਿੰਦਾ ਮੈਂ ਤਿੰਨ ਚਾਰ ਘੰਟੇ ਸਲੂਨ ਕੀ ਕਰੂੰਗਾ। ਦਿਵਿਆ, ਆਪ ਤੋਂ ਨਹੀਂ ਮੈਂ ਬਿਮਾਰ ਲੱਗ ਰਹੀ? ਨਹੀਂ। ਅੱਗੇ ਦਿਵਿਆ ਮੈਨੂੰ ਸਵੇਰੇ ਕਹਿ ਰਹੀ ਸੀ, ਕਹਿੰਦੀ ਤੁਸੀਂ ਨਾ ਦੇਖਣ 'ਚ ਬਿਮਾਰ ਲੱਗ ਰਹੇ ਹੋ। ਉੱਪਰ ਮੈਂ ਸੂਟ ਲੈਣ ਗਈ, ਉੱਥੇ ਵੀ ਇੱਕ ਕੁੜੀ ਸੀ ਕੰਮ ਕਰਦੀ, ਉਹ ਵੀ ਮੈਨੂੰ ਕਹਿੰਦੇ ਕਿ ਤੁਹਾਨੂੰ ਕਿਹਾ ਤੇ ਬਿਮਾਰ ਬਿਮਾਰ ਲੱਗ ਰਹੇ ਹੋ। ਸੋ ਮੈਂ ਸੋਚਿਆ ਸਲੂਨ ਆਪਾਂ ਰੈਡੀ ਹੋ ਕੇ ਜਾਂਦੇ ਆ ਤਾਂ ਕਿ ਮੈਂ ਬਿਮਾਰ ਨਾ ਲੱਗਾ। ਵੈਸੇ ਵੀ ਕੁੜੀਆਂ ਨੇ ਜਦੋਂ ਸਲੂਨ ਵਗੈਰਾ ਜਾਣਾ ਹੁੰਦਾ, ਮਾਰਕੀਟ ਜਾਣਾ ਹੁੰਦਾ, ਬਿਮਾਰ ਕੁੜੀ ਵੀ ਸਹੀ ਹੋ ਜਾਂਦੀ ਆ। ਤੇ ਦੇਖ ਲਓ, ਹੁਣ ਮੈਂ ਥੋੜੀ ਐਕਟਿਵ ਹੋ ਗਈ ਆ, ਮੈਡੀਸਿਨ ਵਗੈਰਾ ਵੀ ਖਾਧੀ ਸੀਗੀ ਤੇ ਹੁਣ ਆਪਾਂ ਚੱਲੀਏ। ਚਲੋ ਚਲੋ, ਫਾਈਨਲੀ ਆਪਾਂ ਪਹੁੰਚ ਗਏ।
ਜਦੋਂ ਨਕਲੀ ਆਈ ਲੈਸ਼ਿਜ਼ ਅੱਖਾਂ ਤੇ ਹਰ ਟਾਈਮ ਰੱਖਣੀਆਂ, ਬਿਲਕੁਲ ਵੀ ਨਹੀਂ ਜਰਾ ਵੀ ਇੱਕ ਅੱਧਾ ਕੋਈ ਬਾਲ ਇੱਧਰ ਦਾ ਉੱਧਰ ਹੋ ਗਿਆ, ਫਿਰ ਦੁਬਾਰਾ ਚੱਲ ਜਾਣਾ ਉਹਨੂੰ ਲਗਵਾਉਣ ਵਾਸਤੇ। ਫਿਰ ਜਦੋਂ ਇੱਕਦਮ ਹੀ ਰਿਮੂਵ ਕਰਵਾ ਲੈਣੀਆਂ ਸਾਰੀਆਂ ਤੇ ਫਿਰ ਬਿਮਾਰ ਹੀ ਲੱਗਣਾ ਏ।
शाबाश बेटा, बहुत बढ़िया।
ਵੈਸੇ ਨਹਾ ਧੋ ਕੇ ਜਾਇਆ ਕਰੋ ਸਵੇਰੇ ਉੱਠਦੇ ਸਾਰੇ ਹੀ। ਉੱਠੇ, ਚਲੋ ਆਪਾਂ ਕੱਪੜੇ ਦੇਖਣ ਚੱਲੇ, ਕੱਪੜੇ ਪਾ ਲਏ, ਕਿਉਂਕਿ ਜਿਹੜੀ ਪਾਰਖੀ ਨਜ਼ਰ ਹੁੰਦੀ ਹੈ ਨਾ, ਉਹ ਦੂਰੋਂ ਹੀ ਪਹਿਚਾਣ ਲੈਂਦੀ ਬੰਦਾ ਕਿਵੇਂ ਦਾ। ਬੇਇੱਜ਼ਤੀ ਹੋ ਗਈ ਤੇਰੀ ਵੈਸੇ, ਤੂੰ ਵੈਸੇ ਬਿਮਾਰ ਨਹੀਂ ਲੱਗ ਰਹੀ, ਤੂੰ ਕਹਿਣਾ ਸੀਗਾ ਮੈਂ ਨਹਾ ਕੇ ਹੀ ਨਹੀਂ ਆਈ ਐ।
ਹਲਕਾ ਹਲਕਾ ਗਿੱਲਾ ਕੱਪੜਾ ਮੂੰਹ ਤੇ ਫੇਰ ਲਿਆ ਹੈ। ਸੱਚ ਬੋਲਦੀ ਦਾ ਹੁੰਦਾ, ਟੈਨਸ਼ਨ ਨਹੀਂ ਲਈਦੀ ਹੁੰਦੀ।
कितने तेजस्वी लोग हैं हमारे पास, कितने शानदार विचार रखते हैं।
ਨੇਲ ਸੋਹਣੇ ਆ?
ਸੋਹਣੇ ਕਲਰ ਵੀ ਸੋਹਣਾ।
ਹਾਂ, ਤੇ ਲੈਸ਼ਿਸ?
ਲੈਸ਼ਿਸ ਤਾਂ ਸੋਹਣੀਆਂ ਹੀ ਆ।
ਤੇ ਤੁਸੀਂ ਤਿਆਰੀ ਤੁਰੀ ਕਰ ਲਈ ਆ?
ਮੈਂ ਖਾਲੀ ਕਰਨੀ।
ਵੈਸੇ ਕੱਲ ਹੀ ਆਪਣਾ ਹੇਅਰ ਕੱਟ ਵਗੈਰਾ ਕਰਾਏ ਸੀਗੇ, ਪਰ ਉਹਨਾਂ ਦੇ ਵਲੌਗ ਵਿੱਚ ਆਇਆ ਕਹਿੰਦੇ ਮੁੰਡਿਆਂ ਦਾ ਕੀ ਆ, ਮੁੰਡਿਆਂ ਤੇ ਕਟਿੰਗ ਹੀ ਕਰਾਉਣੀ ਹੁੰਦੀ ਆ, ਦਾੜ੍ਹੀ ਕਰਾਉਣੀ ਹੁੰਦੀ ਆ, ਕੁੜੀਆਂ ਦੇ ਛੱਤੀ ਲੱਛਣ ਹੁੰਦੇ ਆ।
The next day. ਹਾਂਜੀ ਗਾਇਸ, ਗੁੱਡ ਮਾਰਨਿੰਗ।
ਹਾਂਜੀ ਗਾਇਸ, ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਨੈਕਸਟ ਡੇ ਹੋ ਚੁੱਕਿਆ ਸਟਾਰਟ। ਆਪਾਂ ਉੱਠ ਕੇ ਬ੍ਰੇਕਫਾਸਟ ਕਰ ਲਿਆ ਸੀਗਾ ਤੇ ਹੁਣ ਆਪਾਂ ਰੈਡੀ ਹੋ ਕੇ ਨਿਕਲਣ ਲੱਗੇ ਆ। ਤੇ ਤੁਹਾਨੂੰ ਵੀ ਪਤਾ ਕਿ ਕੱਲ ਫੰਕਸ਼ਨ ਹੈਗਾ ਤੇ ਕੱਲ ਆਪਾਂ ਸਵੇਰੇ ਸਵੇਰੇ ਨਿਕਲ ਜਾਣਾ ਹਿਮਾਚਲ। ਤੇ ਅੱਜ ਆਪਾਂ ਲਗਵਾਉਣੀ ਆ ਮਹਿੰਦੀ, ਮੰਮਾ ਨੇ ਵੀ ਲਗਵਾਉਣੀ ਆ ਤੇ ਮੈਂ ਵੀ। ਪਹਿਲਾਂ ਮੈਂ ਹੈਡ ਵਾਸ਼ ਵੀ ਕਰਾਉਣ ਜਾਣਾ ਵਾ। ਚੀਪੂ ਜੀ ਬਣੀ ਹੋਈ ਆ, ਆਇਲਿੰਗ ਕੀਤੀ ਸੀ।
ਚਲੋ।
ਹੈਡ ਵਾਸ਼ ਕਰਵਾਉਣ ਜਾਣਾ ਯਾਰ, ਲੱਗਦਾ ਜ਼ਿਆਦਾ ਹੀ ਪੈਸਾ ਆ ਰਿਹਾ ਨਾ। ਵਾਲਾਂ ਤੇ ਕੁਝ ਕਰਵਾਉਣਾ ਹੋਵੇ ਸਮਝ ਆਉਂਦਾ ਯਾਰ, ਆਪਾਂ ਤਾਂ ਘਰੇ ਹੀ ਕਰ ਲਈਦਾ। ਮੈਨੂੰ ਲੱਗਦਾ ਅਸੀਂ ਕੋਈ ਜ਼ਿਆਦਾ ਹੀ ਪਿਛੜੇ ਹੋਏ ਆ।
आप बोले नहीं, बहुत ज़्यादा लेट हो गया।
ਨਹੀਂ, ਮੈਂ ਤਾਂ ਥੋੜੀ ਜਲਦੀ ਵਿਹਲੇ ਹੋ ਜਾਣਾ।
अखबार दे दो, अखबार हो गया, खराब नहीं होंगे।
ਅਖਬਾਰ ਹੈਗੀ, ਉਹ ਮਿਲ ਗਈ ਅਖਬਾਰ।
वो बहुत महंगे।
ਉਤਾਰ ਦੂੰ?
उतार लो कोई।
ਮੇਰੇ ਭਾਈ ਨੇ ਲਾਈ ਨਹੀਂ ਆ।
ਤੁਸੀਂ ਆਈਡੀਆ ਨਾ ਦਿਓ।
ਵੇਖਣੀ।
ਕਿੱਡਾ ਬੇਅਕਲ ਇਨਸਾਨ ਹੈ ਨਾ, ਕੋਈ ਤੇਰੇ ਘਰ ਬੈਠਾ ਹੋਇਆ ਉਹਨੂੰ ਕਹੀ ਜਾਂਦਾ ਨੇ ਚੱਕ ਕੇ ਲੈ ਜਾਣੀ ਹੈ। ਤੇ ਸ਼ੁਕਰ ਮਨਾ ਬੰਦਾ ਚੱਜ ਦਾ ਸੀਗਾ, ਜੇ ਕੋਈ ਹੋਰ ਹੁੰਦਾ ਨਾ ਤੇ ਇਹਦੇ ਹੱਥਾਂ ਦੀ ਬਜਾਏ ਨਾ ਮੂੰਹ ਤੇ ਪੂਰੀ ਮਹਿੰਦੀ ਚਿਪਕਾ ਦੇਣੀ ਹੋਣੀ। ਫਿਰ ਰੋਂਦੀ ਵੀ, ਓਏ ਮੈਂ ਇੰਨਾ ਕੁਝ ਕਰਾ ਕੇ ਆਈ ਵਾਲਾਂ ਤੇ, ਹੁਣ ਮੈਂ ਵਿਆਹ ਤੇ ਨਹੀਂ ਜਾ ਪਾਈ। ਨੇ ਤੈਨੂੰ ਚੋਰ ਲੱਗਦੇ ਐ? ਕਿਵੇਂ ਕਹਿੰਦੀ ਆਈਡੀਆ ਨਾ ਦੋ, ਕਿਤੇ ਚੱਕ ਕੇ ਨਾ ਲੈ ਜਾਣ। ਐਡੀ ਤੂੰ ਮਹਾਰਾਣੀ। ਤੂੰ ਇਹ ਸਮਝ, ਤੈਨੂੰ ਅੱਗੇ ਤੈਨੂੰ ਇਹ ਜਵਾਬ ਨਹੀਂ ਦਿੱਤਾ ਕਿ ਭਰਾਵਾ ਅਸੀਂ ਤਾਂ ਮਿਹਨਤ ਕਰਕੇ ਕੰਮ ਕਰਕੇ ਕਮਾ ਰਹੇ ਆ, ਤੇਰੇ ਲੇਖਾ ਨਹੀਂ ਜਨਾਨੀ ਨੂੰ ਦਿਖਾ ਦਿਖਾ ਕੇ ਪੈਸੇ ਕਮਾ ਰਹੇ ਆ।
गजब बेइज्जती है।
ਫਿਰ ਤੈਨੂੰ ਮਿਰਚਾਂ ਲੱਗ ਜਾਣੀਆਂ ਸੀਗੀਆਂ, ਫਿਰ ਰੋਂਦੇ ਫਿਰਦੇ ਹੁੰਦੇ ਹੋ ਵਾਈਟੀ ਤੇ ਆ ਕੇ। ਉਹ ਯਾਰ ਕਮ ਸੇ ਕਮ ਅਗਰ ਕੋਈ ਬੈਠਾ ਹੁੰਦਾ ਨਾ, ਇੰਨੇ ਕੁ ਤਾਂ ਮੈਨਰਸ ਖੁਦ 'ਚ ਹੁੰਦੇ ਆ ਕਿ ਆਪਾਂ ਕਿਹਨੂੰ ਕਿਵੇਂ, ਚਾਹੇ ਕੋਈ ਵੀ ਹੋਵੇ ਯਾਰ, ਚਾਹੇ ਪ੍ਰਵਾਸੀ ਹੋਵੇ ਹਨਾ, ਤੁਸੀਂ ਕਿਵੇਂ ਕਿਸੇ ਨੂੰ ਟਰੀਟ ਕਰਦੇ ਹੋ। ਕਿੰਨੇ ਬੇਅਕਲ ਹੈ ਨਾ। ਚੱਲ ਇਹਨਾਂ ਨੂੰ ਦੇਖੋ, ਅੱਗੇ ਦੇਖਦੇ ਹਾਂ ਕੀ ਕਰਦੇ ਆ। ਅਜੇ ਤੱਕ ਦਫਾ ਕਰੋ, ਹੈ ਹੀ ਬੇਅਕਲ ਹੈ ਇਹ ਤਾਂ ਹੀ ਖੋਪੇ ਦਿਮਾਗ ਦੇ, ਅਕਲ ਉਕਲ ਹੈ ਨਹੀਂ ਇਹਨਾਂ ਨੂੰ ਬਿਲਕੁਲ ਵੀ, ਨਿਰੇ ਡੰਗਰ ਡੰਗਰ ਹੈ। ਤਾਂ ਹੀ ਉਹ ਉੱਥੋਂ ਵੀ ਲੱਤਾਂ ਖਾ ਕੇ ਆ ਗਏ ਹੁਣ ਵਾਪਸ।
ਨਹੀਂ ਨਹੀਂ, ਲਿਖਤੇ ਮਲਕੀਤ ਕੀ ਬੋਟੀ।
ਅੱਲਾ।
ਮਲਕੀ।
ਹਲਾ ਤੀਓ ਸ਼ਰਮ ਨਹੀਂ ਆਉਂਦੀ ਆਪਣੇ ਪਾਪਾ ਨਾਲ ਲੈਂਦੇ ਹੋਏ। ਚੰਡਾ ਵੱਜੇ ਨਾ ਕਿ ਮੂੰਹਾਂ ਪਰੀ ਤਾਂ ਪੂਰਾ ਮਹਿੰਦੀ ਦਾ ਡਿਜ਼ਾਈਨ ਮੂੰਹਾਂ ਪਰੀ ਛਾਪਾ ਲੱਗੀ ਜਾਣਾ ਤਾਂ ਕੱਲੇ ਚ ਰੋਣਾ ਫਿਰ ਜਦੋਂ ਨਿਸ਼ਾਨ ਪਈ ਆ। ਜਾਈ ਫਿਰ ਵਿਆਹ ਤੇ ਕੀਆਂ ਜਾਨਾ ਰਹੀ ਫਿਰ ਇੱਥੇ ਐਂਜਲਾ ਦੇ ਮਗਰ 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 ਕੈਮਰਾ ਲੈ ਕੇ ਘੁੰਮੀ। ਨਹੀਂ ਘੁੰਮਣਾ ਹੋਏਗਾ ਨਾ ਤਾਂ ਕਮੀਜ਼ਾਂ ਦੀਆਂ ਤਰਪਾਈਆਂ ਕਰ ਰੱਖੀ ਨਾ। ਮੈਨੂੰ ਉਹ ਗਾਣਾ ਯਾਦ ਆਂਦਾ, ਇੱਕ ਚਤੁਰ ਨਾਰ ਕਰਕੇ ਸ਼ਿੰਗਾਰ ਮੇਰੇ ਮਨ ਕੇ ਦਵਾਰ ਇਹ ਗੁਸਤ ਗੁਸਤ ਜਾਤਾ। ਹੁਣ ਕਿਹਦੇ ਵੱਲ ਚਲੀਏ? ਓ ਬੇਬੀ।
मनुष्य लग रहे हो, मत करो, रहने दो, रहने दो, बहुत बुरे लग रहे हो तो।
ਉਹ ਕਹਿੰਦੇ ਕਾਲੋ ਨੇ ਫੇਸ਼ੀਅਲ ਕਰਵਾ ਲਿਆ ਨਾ, ਪਤਾ ਨਹੀਂ ਮੈਂ ਦੇਖਿਆ ਕਾਲੋ ਦਾ ਫੇਸ਼ੀਅਲ ਕਰਵਾ ਲਿਆ ਯਾਰ। ਵੈਸੇ ਚਲੋ ਦੇਖੀਏ ਕਾਲੋ ਦਾ ਫੇਸ਼ੀਅਲ। Facial Treatment ਲੈ ਰਹੀ ਅੱਜ ਕੱਲ੍ਹ, ਲੱਗਦਾ ਕੁੜੀ ਦਾ ਵਿਆਹ ਆ ਰਿਹਾ ਏ। ਚਲੋ ਦੇਖਦੇ ਆ, ਤੁਹਾਡੇ ਨਾਲ ਮੈਂ ਵੀ ਦੇਖਦੀ ਆ facial treatment.
ਕੁਰਸੀ ਘੁਮਾ ਜੀ। ਆਪਾਂ ਵੀ ਹੁਣ ਫੇਸ਼ੀਅਲ ਕਰਾਉਣ ਲੱਗੇ ਆ ਤੇ ਤੇਰੀ ਦਾ ਵਿਆਹ ਹੈਗਾ, ਫਿਰ ਸੋਹਣੇ ਚ ਲੱਗਾਂਗੇ। ਕਿੰਨਾ ਚਾਅ ਚੜਿਆ, ਦੇਖੀ ਖੂਹ ਚੜਕਦੀ ਆ। ਤੇਰੇ ਵਿਆਹ ਕਰਾ ਕੇ ਖੁਸ਼ ਹੋ ਤੁਸੀਂ?
ਹਾਂਜੀ।
ਤੁਸੀਂ?
ਨਹੀਂ, ਮੈਂ ਹੋਇਆ
ਹਾਲੇ ਕਰਾਉਣਾ ਨਹੀਂ? ਉਹ ਬੋਲਣ ਲੱਗੀ ਸੀ। ਤੁਸੀਂ?
ਬਹੁਤ।
ਇਹ ਵਿਆਹ ਕਰਾ ਲਿਆ?
ਹਾਂਜੀ, ਬੇਟਾ ਮੇਰਾ। ਦਿਮਾਗ ਤੋਂ ਪੈਦਲ ਔਰਤ ਪੁੱਛ ਰਹੀ, ਵਿਆਹ ਕਰਾ ਕੇ ਕਿਵੇਂ ਦਾ ਰਹਿੰਦਾ? ਵਿਆਹ ਕਰਾ ਕੇ ਤੂੰ ਵੀ ਤਾਂ ਘੁੰਮਦੀ ਰਹਿੰਦੀ ਹੈ, ਤੈਨੂੰ ਕਿਵੇਂ ਦਾ ਲੱਗਦਾ ਹੈ? ਹਾਂ, ਕਿਵੇਂ ਦਾ ਲੱਗਦਾ ਹੈ?
ਤੂੰ ਕੀ ਕਰ ਰਹੀ ਹੈ?
ਉਹਨੂੰ ਪੁੱਛ ਰਹੀ, ਉਹ ਨਿੱਕੀ ਜਿਹੀ ਕੁੜੀ ਦੇਖ ਕੇ ਉਹਨੂੰ ਪਤਾ ਲੱਗ ਰਿਹਾ ਉਹ ਜਿੱਦਾਂ ਕਿ ਮੈਨੂੰ ਲੱਗਦਾ ਪੰਦਰਾਂ ਸੋਲਾਂ ਸਾਲ ਦੀ। ਉਹਨੂੰ ਪੁੱਛ ਰਹੀ, ਤੁਹਾਡਾ ਵਿਆਹ ਹੋ ਗਿਆ ਹੈ? ਡੰਗਰ ਜੀ ਬਹਿ ਗਈ ਹੈ ਆਪਣੀ ਹੌਟ ਸੀਟ ਤੇ, ਫੇਸ਼ੀਅਲ ਕਰਵਾ ਰਹੀ ਹੈ। ਇਸ ਤੋਂ ਬਾਅਦ ਦੇਖਣਾ ਆਪਾਂ ਰਿਜ਼ਲਟ, ਫਿਰ ਆਪਾਂ ਦੇਖਦੇ ਹਾਂ। ਚਲਿਏ ਫਿਰ ਦੇਖੀਏ ਜਰਾ ਰਿਜ਼ਲਟ।
ਹਾਂਜੀ, ਤੁਹਾਡਾ ਕੰਮ ਬਹੁਤ ਘੈਂਟ ਆ।
Thank you ਜੀ।
ਆ ਦੇਖੋ ਮੇਰੇ ਫੇਸ ਤੇ ਕਿੰਨਾ ਗਲੋ ਹੈ। ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਦਾ ਕੰਮ ਕਿੱਦਾਂ ਲੱਗਿਆ। ਤੇ
ਹੁਣ ਸਾਰਿਆਂ ਨੇ ਕਮੈਂਟ ਕਰਕੇ ਮੈਨੂੰ ਵੀ ਦੱਸਣਾ ਕਿ ਮੈਨੂੰ ਤਾਂ ਕੋਈ ਫਰਕ ਨਜ਼ਰ ਆਇਆ ਨਹੀਂ, ਮੈਨੂੰ ਤਾਂ ਗਲੋ ਵੀ ਨਹੀਂ ਦਿਖਿਆ, ਮੇਰੀਆਂ ਅੱਖਾਂ ਤਾਂ ਨਹੀਂ ਕਿਤੇ ਖਰਾਬ ਹੋ ਗਈਆਂ। ਇੱਥੋਂ ਪਤਾ ਲੱਗਦਾ ਇਹ ਕਿੰਨੀ ਪ੍ਰਮੋਸ਼ਨ ਝੂਠ ਹੀ ਇਹਦੇ ਮੂੰਹ ਤੇ ਗਈ ਆ ਰਹੀ ਹੈ। ਦੇਖੋ ਮੇਰੇ ਫੇਸ ਤੇ ਕਿੰਨਾ ਗਲੋ ਆਇਆ, ਦੀਦੀ ਦਾ ਕੰਮ ਦੇਖੋ। ਬਰੂ ਹਸੀ ਆ ਰਹੀ ਹੁਣ ਮੈਂ ਕੀ ਬੋਲਾਂ, ਬਵਾਲ ਹੋ ਜਾਣਾ ਨਹੀਂ ਤਾਂ ਫਿਰ। ਚੱਲ ਝੂਠੀ ਜੀ ਨਾ ਹੋਵੇ। ਝੂਠੀ ਐ ਤੂੰ, ਝੂਠੀ ਐ ਤੂੰ, ਸੱਚੀ ਨਹੀਂ। ਤੂੰ ਤੇ ਪੈਸੇ ਲੈ ਕੇ ਭੱਜ ਗਈ, ਪਰ ਸੱਚ ਸਾਹਮਣੇ ਆ ਹੀ ਜਾਂਦਾ। ਹੁਣ ਜਿੰਨੇ ਵੀ ਮੈਨੂੰ ਦੇਖਦੇ ਆ ਨਾ, ਉਹਨਾਂ ਨੇ ਮੈਨੂੰ ਦੱਸਣਾ ਕਿ ਮੇਰੀਆਂ ਅੱਖਾਂ ਤਾਂ ਨਹੀਂ ਕਿਤੇ ਖਰਾਬ, ਕਿ ਤੁਹਾਨੂੰ ਕੋਈ ਫਰਕ ਨਜ਼ਰ ਆਇਆ ਜਿਹੜੀ ਮੈਂ ਫੋਟੋ ਦਿਖਾਈ ਹੈ? ਆਇਆ ਤੁਹਾਨੂੰ ਫਰਕ ਨਜ਼ਰ? ਅਗਰ ਆਇਆ ਹੀ ਐਸੇ ਦਾ ਮਤਲਬ ਫਿਰ ਮੈਂ ਕੱਲ੍ਹ ਹੀ ਡਾਕਟਰ ਕੋਲ ਜਾ ਕੇ ਪਹਿਲਾਂ ਆਪਣੀ ਆਈਜ਼ ਚੈੱਕ ਕਰਵਾ ਕੇ ਆਂਦੀ ਹਾਂ। ਅਗਰ ਕੋਈ ਫਰਕ ਨਜ਼ਰ ਨਹੀਂ ਆਇਆ, ਫਿਰ ਆਪਾਂ ਫੜ ਲੈਣੀ ਹੈ ਪਾਰਲਰ ਵਾਲੀ। ਝੂਠੇ ਝੂਠੇ ਪ੍ਰਮੋਸ਼ਨਸ ਕਰਵਾਉਂਦੀਆਂ ਯਾਰ, ਕੁਛ ਵੀ ਯਾਰ। ਇੱਕ ਤਾਂ ਹੁੰਦਾ ਨਾ ਅੱਖਾਂ ਦੇ ਸਾਹਮਣੇ, ਇੱਕ ਹੁੰਦਾ ਅੱਖਾਂ ਦੇ ਪਿੱਛੇ। ਯਾਰ ਅੱਖਾਂ ਦੇ ਸਾਹਮਣੇ ਸ਼ਰੇਆਮ ਝੂਠ ਬੋਲਿਆ। ਮੈਨੂੰ ਤਾਂ ਦੋਨਾਂ ਭੈਣਾਂ ਦੇ ਵਿੱਚੋਂ ਕਿਸੇ ਦੇ ਮੂੰਹ ਤੇ ਇੱਕ ਪਰਸੈਂਟ, ਹਾਂ ਜਿੱਦਾਂ ਬੋਲ ਦਿੰਦੇ ਕਿ ਕਲੀਨ ਅਪ ਹੋ ਗਿਆ, ਫੇਸ ਸਾਫ਼ ਹੋ ਗਿਆ। ਵੈਸੇ ਫੇਸ਼ੀਅਲ ਕਰਾਉਣ ਤੋਂ ਬਾਅਦ ਮਿੰਟੋ ਮਿੰਟ ਕਦੇ ਵੀ ਨਹੀਂ ਗਲੋ ਆਉਂਦਾ, ਇੱਕ ਦੋ ਦਿਨ ਦੇ ਟਾਈਮ ਦੇ ਵਿੱਚ ਆਉਂਦਾ ਹੈ। ਇੱਕ ਮਿੰਟ ਵਿੱਚ ਹੀ ਗਲੋ ਆ ਗਿਆ। ਪਤਾ ਨਹੀਂ ਭਰਾਵਾ ਇਹਨਾਂ ਦੀਆਂ ਹੋਣੀਆਂ ਮੈਨੂੰ ਲੱਗਦਾ। ਵੱਡੇ ਲੋਕ, ਵੱਡੀਆਂ ਵੱਡੀਆਂ ਗੱਲਾਂ, ਸਾਡੇ ਵਰਗੇ ਗਰੀਬ ਬੰਦੇ, ਸਾਨੂੰ ਕੀ ਪਤਾ ਫੇਸ਼ੀਅਲ ਕੀ ਹੁੰਦਾ ਹੈ।
मैं गरीब हूँ, मैं गरीब हूँ।
ਕਿ ਉਹ ਜਦੋਂ ਬੈਗ ਟੁੱਟਿਆ ਸੀ, ਅਸੀਂ ਉਦੋਂ ਹੀ ਕਲੇਮ ਕਰਨਾ ਸੀਗਾ ਏਅਰਪੋਰਟ ਤੇ, ਅਸੀਂ ਉਦੋਂ ਕੀਤਾ ਨਹੀਂ। ਸੋ ਬਾਅਦ ਚ ਅਸੀਂ ਸੋਚਿਆ ਕੋਈ ਫਾਇਦਾ ਨਹੀਂ ਹੋਣਾ ਹੁਣ ਕਰਨ ਦਾ, ਇਸ ਕਰਕੇ ਅਸੀਂ ਨਵੇਂ ਬੈਗ ਹੀ ਲੈਣ ਆ ਗਏ ਹਾਂ।
ਕਿ ਸਾਡਾ ਕੋਈ ਪਤਾ ਨਹੀਂ ਅਸੀਂ ਕਿਹੜੇ ਟਾਈਮ ਆਸਟ੍ਰੇਲੀਆ ਨੂੰ ਟੱਪ ਜਾਈਏ, ਹੁਣ ਨੇੜੇ ਹੀ ਆ ਕੰਮ ਤੇ ਹੁਣ ਅੱਜ ਬੈਗ ਲੈਣ ਆਇਆ।
ਤੇ ਉਹ ਬੈਗ ਬਹੁਤ ਘੈਂਟ ਸੀ।
ਗਾਇਸ, ਆਹ ਆਪਾਂ ਨੇ ਲਿਆ।
ਪਤਾ ਨਹੀਂ ਇਹ ਕਿਵੇਂ ਦੇ ਵਲੋਗਰ ਆ, ਏਅਰਪੋਰਟ ਤੇ ਇਹਨਾਂ ਦੇ ਬੈਗ ਹੀ ਟੁੱਟਦੇ ਰਹਿੰਦੇ ਆ। ਇੱਕ Angel Shivam, ਜਦੋਂ ਦੇਖੋ ਉਹਨਾਂ ਦਾ ਬੈਗ ਟੁੱਟਦਾ। ਹੁਣੇ ਟਾਈਟਲ 'ਚ ਕੀ ਲਿਖਿਆ ਹੋਇਆ ਕਿ ਆਪਾਂ ਪਰਮਾਨੈਂਟਲੀ ਮੋਹਾਲੀ ਸ਼ਿਫਟ ਹੋ ਰਹੇ ਹਾਂ। ਨੋ, ਤੁਸੀਂ ਇੱਥੇ ਸ਼ਿਫਟ ਹੋ ਰਹੇ ਹੋ ਮੋਹਾਲੀ 'ਚ, ਔਰ ਕਹਿ ਰਿਹਾ ਸਾਡਾ ਕੋਈ ਪਤਾ ਨਹੀਂ ਅਸੀਂ ਕਦੋਂ ਆਸਟ੍ਰੇਲੀਆ ਚਲ ਜਾਣਾ। ਇੱਕ ਨਾ ਤਾਂ ਮੂੰਹ 'ਚ ਨਾ ਕੈਮਰਾ ਮਾਰੇਗਾ ਜਿਵੇਂ ਸ਼ਤਰ ਮੁਰਗੀ ਜੀ ਲੱਗਦੀ ਹੈ, ਅਜੀਬ ਜੀ।
मुझे तुम्हारा मुंह बिल्कुल नहीं पसंद आया आज।
ਇੱਕ ਦੋ ਤਿੰਨ ਸਟਾਰਟ। ਇੱਕ ਰਾਉਂਡ ਦੇਣਾ ਬਸ। ਮੈਂ ਕਿਤੇ ਅੰਕੁਸ਼ ਨੂੰ ਕਹਿ ਰਿਹਾ ਵੀ ਅੰਕੁਸ਼ ਨੇ ਰਾਉਂਡ ਦੇਣਾ।
ਵਾਹ।
ਚਲੋ ਚਲੋ।
ਮੈਂ ਤਾਂ ਨਿਕਲਣਾ ਨਹੀਂ
ਆਹ ਪੈਰ ਅੱਗੇ ਕੱਢੋ ਇੱਧਰ ਨੂੰ, ਇਹ ਪੈਰ ਨੀਚੇ ਰੱਖ ਲਿਓ।
ਉਹ ਵੀਰੇ, ਤੁਸੀਂ ਜਿਵੇਂ ਕਹਿ ਰਹੇ ਹੋ ਨਾ, ਉਵੇਂ ਨਹੀਂ ਨਿਕਲਿਆ ਜਾਣਾ।
ਆਊਗੇ।
ਚਲੋ ਚਲੋ, ਓ ਸਾਰਾ
ਰਸਤਾ ਹੈਗਾ।
ਇਹ ਸ਼ਾਰਟਕਟ ਕਹਿੰਦੇ ਆ।
ਹਾਂ, ਨਹੀਂ, ਉਧਰ ਦੀ ਪੰਜ।
ਕੀ ਗੱਲ, ਰੱਜੀ ਨਹੀਂ ਅਜੇ? ਲਹਿੰਗੇ ਲੁੰਗੇ ਵਿਆਹ ਵਾਲੇ ਲੁੱਕ ਲੈ ਕੇ ਤੈਨੂੰ ਦੇਖ ਕੇ ਨਾ ਤਾਂ ਮੈਨੂੰ ਇਹਨਾਂ ਚੀਜ਼ਾਂ ਤੋਂ ਨਫ਼ਰਤ ਹੋਣ ਲੱਗ ਪਈ ਹੈ। ਉਹ ਯਾਰ, ਇਹਦੀ ਸ਼ਕਲ ਇੱਕੋ ਜਿਹੀ ਲੱਗਦੀ, ਜੋ ਮਰਜ਼ੀ ਤੇ ਕਰ ਦੋ, ਕੋਈ ਫਰਕ ਕੋਈ ਇੱਕ ਇੱਕ ਪਰਸੈਂਟ ਵੀ ਨਾ ਤੇ ਕੁੜੀ ਦੇ ਮੂੰਹ ਤੇ ਫਰਕ ਨਹੀਂ ਪੈਂਦਾ, ਇੱਕ ਪਰਸੈਂਟ। ਬਸ ਕੱਪੜੇ ਚੇਂਜ ਹੁੰਦੇ ਆ ਬਸ, ਹੋਰ ਕੁਝ ਨਹੀਂ ਹੈ। ਉੱਥੋਂ ਨਿਕਲਦੀ ਕਹਿ ਰਹੀ ਹੈ ਸ਼ਾਰਟਕਟ। ਸ਼ਾਰਟਕਟ ਨਹੀਂ ਹੁੰਦਾ, ਸ਼ਾਰਟਕਟ ਹੁੰਦਾ ਹੈ। ਆਈ ਆਸਟ੍ਰੇਲੀਆ ਤੋਂ ਸ਼ਾਰਟਕਟ। ਸ਼ਾਰਟਕਟ ਲੈ ਲੈ, ਨਹੀਂ ਤਾਂ ਪੰਜ ਕਿਲੋਮੀਟਰ ਪੈ ਜਾਣਾ ਸੀਗਾ ਘੁੰਮ ਕੇ।
भाईजान, कुछ ज्यादा नहीं हो गया ये? मतलब
ਕਾਫੀ ਸੋਹਣਾ ਵਧੀਆ ਫੈਬਰਿਕ ਹੈ ਇਹਦਾ। ਸੋ ਇਹ ਵਾਲਾ ਜਿਹੜਾ ਸਕਾਰਫ ਸੀਗਾ, ਇਹ ਫੁੱਲ ਪ੍ਰਾਈਸ ਤੇ ਹੀ ਸੀਗਾ, ਇਹਦਾ ਕੋਈ ਡਿਸਕਾਊਂਟ ਨਹੀਂ ਸੀ, ਹੈਗਾ twenty three fifty ਦਾ। ਸੋ ਇਹ ਸੀ ਜ਼ਾਰਾ ਦਾ ਹਾਲ। ਹੁਣ ਮੈਂ ਤੁਹਾਨੂੰ ਦਿਖਾਉਂਦੀ ਕਿ ਮੈਕਸ ਤੋਂ ਮੈਂ ਕੀ ਕੀ ਲਿਆ। ਮੈਂ ਆਹ ਵਾਲੀ ਡਰੈਸ ਲਈ ਆ ਬਲੈਕ ਕਲਰ ਦੀ। ਇਹਨੂੰ ਤੁਸੀਂ ਮਤਲਬ ਐਜ਼ ਅ ਡਰੈਸ ਔਰ ਐਜ਼ ਅ ਕੁਰਤੀ ਦੋਵੇਂ ਤਰ੍ਹਾਂ ਸਟਾਈਲ ਕਰ ਸਕਦੇ ਹੋ। ਸੋ ਇਹ ਫੁੱਲ ਪ੍ਰਾਈਸ ਤੇ ਹੀ ਸੀਗਾ, ਜੋ ਕਿ ਜ਼ਿਆਦਾ ਨਹੀਂ ਹੈ, ਥਰਟੀਨ ਹੰਡਰਡ ਦੀ ਇਹ ਡਰੈਸ ਆ। ਨੈਕਸਟ ਮੈਂ ਇੱਕ ਬਾਕਸੀ ਜਿਹੀ ਟੀ-ਸ਼ਰਟ ਲਈ ਆ। ਮੈਨੂੰ ਨਾ ਓਵਰ ਸਾਈਜ਼ ਕੱਪੜੇ ਬਹੁਤ ਜ਼ਿਆਦਾ ਪਸੰਦ ਨੇ, ਤਾਂ ਤੁਸੀਂ ਕੰਫਰਟੇਬਲ ਬਹੁਤ ਰਹਿੰਦੇ ਹੋ ਐਂਡ ਕਾਫੀ ਕੂਲ ਜਿਹੇ ਵੀ ਲੱਗਦੇ ਆ। ਸੋ ਇਹ ਵਾਲੀ ਟੀ-ਸ਼ਰਟ ਹੈਗੀ ਆ ਸੱਤ ਸੌ ਰੁਪਏ ਦੀ। ਨੈਕਸਟ ਮੈਂ ਆਹ ਵਾਲੀ ਡਰੈਸ ਲਈ ਆ। ਮੈਨੂੰ ਪਤਾ ਨਹੀਂ ਹੁੰਦਾ, ਇਹਨਾਂ ਕਦੇ ਵੀ ਘੁੰਮਣ ਦਾ ਪਲਾਨ ਬਣਾ ਲੈਂਦੇ ਆ ਐਂਡ ਉਹ ਜਗ੍ਹਾ ਤੇ ਗਰਮੀਆਂ ਵੀ ਹੋ ਸਕਦੀਆਂ, ਸਰਦੀਆਂ ਵੀ ਹੋ ਸਕਦੀਆਂ, ਮੈਂ ਤਿਆਰੀ ਰੱਖਦੀ ਆ। ਸੋ ਮੇਰੇ ਕੋਲ ਇੰਨੇ ਵਾਲੇ ਗਰਮੀਆਂ ਵਾਲੇ ਕੱਪੜੇ ਨਹੀਂ, ਇਸ ਕਰਕੇ ਮੈਂ ਡਰੈਸਸ ਵਗੈਰਾ ਲੈ ਕੇ ਰੱਖ ਲੈਂਦੀ ਹਾਂ ਹੁਣ, ਕਿਉਂਕਿ ਮੈਂ ਸਿੱਖ
ਹਾਂਜੀ, ਤੇ ਅਲਾਂਟੇ ਦੀ ਸ਼ਾਪਿੰਗ ਬੜੀ ਏਡੇ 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 ਬ੍ਰਾਂਡ ਦੇ ਵੀ ਲੈ ਕੇ ਬਾਅਦ ਮੈਕਸ ਤੋਂ ਆਈ, ਜ਼ਾਰਾ ਤੋਂ ਲੈ ਕੇ ਆਈ। ਵੈਸੇ ਸਾਡੇ ਲਈ ਤੇ ਯਾਰ ਉਹ ਵੀ ਬੜੇ ਵੱਡੇ ਹੈ, ਮੇਰੀ ਪਹੁੰਚ ਤੋਂ ਤਾਂ ਉਹ ਵੀ ਵਿਚਾਰੇ ਬਾਹਰ ਹੀ ਹੈ। ਮੈਂ ਇਹਨਾਂ ਦੀ ਪਹੁੰਚ ਦੇ ਹਿਸਾਬ ਨਾਲ ਗੱਲ ਕੀਤਾ, ਜਿੱਦਾਂ ਹੀ ਗੱਲਾਂ ਕਰਦੀ ਹੈ। ਹਾਂਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਮੈਂ ਨਹੀਂ ਬੋਲਣਾ ਸਬਸਕ੍ਰਾਈਬ ਕਰੋ, ਮੈਂ ਬਿਲਕੁਲ ਨਹੀਂ ਬੋਲਣਾ ਸਬਸਕ੍ਰਾਈਬ। ਜਿਹਦਾ ਮਨ ਕਰਦਾ ਕਰੋ, ਜਿਹਦਾ ਮਨ ਕਰਦਾ ਨਾ ਕਰੋ।
मरना तेरे को डर नहीं लगता?
ਮੈਂ ਸੋਚਿਆ ਸੀਗਾ ਜਿਸ ਦਿਨ ਮੈਂ ਵਾਈਟੀ ਦਾ ਚੈਨਲ ਬਣਾਇਆ ਸੀ ਨਾ, ਮੈਂ ਨਾ ਇੱਕ ਮਤਲਬ ਬੰਦੇ ਦਾ ਨਾ ਉਹ ਕੀ ਕਹਿ ਲੈਂਦੇ, ਇੱਕ ਗੋਲ ਕਹਿ ਲਓ ਹਨਾ, ਮੈਂ ਸੋਚਿਆ, ਮੈਂਨੇ ਕਿਹਾ ਸਾਲ ਵਿੱਚ ਨਾ ਦਸ ਹਜ਼ਾਰ ਸਬਸਕ੍ਰਾਈਬਰ ਇਕੱਠੇ ਕਰਨੇ ਐ।
ਪਰ ਜਿਸ ਹਿਸਾਬ ਦੇ ਨਾਲ ਲੋਕੀ ਮੇਰਾ ਵੀਡੀਓ ਦੇਖ ਕੇ ਚਲੇ ਜਾਂਦੇ ਐ, ਸਬਸਕ੍ਰਾਈਬ ਨਹੀਂ ਕਰਦੇ ਐ, ਉਸ ਹਿਸਾਬ ਨਾਲ ਮੈਨੂੰ ਲੱਗਦਾ ਮੇਰੀ ਆਡੀਅੰਸ ਨੇ ਦਸ ਸਾਲ ਦੇ ਵਿੱਚ ਵੀ ਮੇਰਾ ਟਾਰਗੇਟ ਨਹੀਂ ਕੰਪਲੀਟ ਹੋਣ ਦੇਣਾ। ਮਰਜ਼ੀ ਹੈ ਯਾਰ ਤੁਹਾਡੀ, ਮੈਂ ਨਹੀਂ ਹੁਣ ਕਹਿਣਾ ਤੁਹਾਨੂੰ ਸਬਸਕ੍ਰਾਈਬ ਕਰੋ। Okay, bye bye, take care guys.